ਕਿਆ ਨਿਸ਼ਾਨੀ? ਤੋਟ ਨਾ ਆਵੇ ਅੰਨੀ। ਪਰ ਨਾਲ ਦੇ ਨਾਲ ਇੱਕ ਦੂਜਾ ਕੰਮ ਹੋ ਜਾਏਗਾ, ਵਾਇਰਸ ਇੱਕ ਹੋਰ ਆ ਜਾਏਗਾ। ਜੇ ਤੇਰੇ ਕੋਲ ਸੱਚ ਦਾ ਗਿਆਨ ਨਹੀਂ, ਉਹ ਵਾਇਰਸ ਕੀ ਆ ਜਾਏਗਾ? ਤੂੰ ਸੱਚ ਵਾਲੇ ਪਾਸਿਓਂ ਦਲਿੱਦਰ ਹੋ ਜਾਏਗਾ, ਤੈਨੂੰ ਸੱਚ ਲੈਣ ਦੀ ਮਨ ਅੰਦਰ ਇੱਛਾ ਪੈਦਾ ਨਹੀਂ ਹੋਏਗੀ, ਉਸ ਪਾਸੋਂ ਤੂੰ ਸੁਸਤ ਹੋ ਜਾਏਗਾ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਉੱਛਾ ਪੈਸੇ ਤਾਂ ਕਮਾ ਕੇ ਢੇਰ ਸਾਰੇ ਲੈ ਆਇਆ, ਲੇਕਿਨ ਦੂਜੇ ਪਾਸਿਓਂ ਤੂੰ ਸੁਸਤ ਰਿਹਾ ਤਾਂ ਹੋਇਆ ਕਿ ਉਦੋਸੀ ਘਰੇ ਹੀ ਉੱਠੀ, ਉਹਦੇ ਘਰ ਅੰਦਰ ਐਸੀ ਸੁਸਤੀ ਛਾ ਗਈ, ਜਿਸ ਪਾਸੋਂ ਉਦਾਸ ਹੋਣਾ ਸੀ ਉਸ ਪਾਸੇ ਧਿਆਨ ਨਹੀਂ ਕੀਤਾ ਤੇ ਉਹਦੇ ਹਿਰਦੇ ਰੂਪੀ ਘਰ ਅੰਦਰ ਉਦਾਸੀ ਛਾ ਗਈ। ਤਾਂ ਹੋਇਆ ਕਿ ਕੁੜੀ ਰੰਮੀ ਧੰਮੀ ਸੱਤੀ ਰੰਨੀ ਸਿਆਪਾ ਰੋਵਨ ਕੂੜੀ ਕੰਮੀ। ਜਨਾਨੀ ਕਹਿੰਦੀ ਹੈ ਕੱਪੜੇ ਲੈ ਦਿਓ, ਇਹ ਸੂਟ ਲੈ ਦਿਓ, ਬੱਚਿਆਂ ਵਾਸਤੇ ਖਿਡੌਣੇ ਲੈ ਦਿਓ, ਇਹ ਲੈ ਆਓ, ਉਹ ਲੈ ਆਓ, ਵਿਹਲੇ ਬੈਠੇ ਰਹਿੰਦੇ ਹੋ, ਅਖਬਾਰ ਪੜ੍ਹਦੇ ਹੋ, ਹਰ ਵੇਲੇ ਕੰਮ ਵਿੱਚ ਮਸਤ ਰਹਿੰਦੇ ਹੋ, ਰਾਸ਼ਨ ਨਹੀਂ ਹੈ। ਸਾਰੇ ਜਿਤਨੇ ਨਾ ਘਰ ਦੀਆਂ ਬੀਬੀਆਂ ਜਿਤਨੀਆਂ ਸਾਰੀਆਂ ਗੱਲਾਂ ਇਸ ਬੰਦੇ ਨਾਲ ਕਰਦੀਆਂ, ਇਸ ਤਰ੍ਹਾਂ ਹੀ ਇਹਦੀਆਂ ਨਾ ਕੁਛ ਹੋਰ ਰੰਨਾਂ ਵੀ ਨੇ, ਜਿਹਨੂੰ ਅਸੀਂ ਕੱਲ੍ਹ ਗੱਲ ਕੀਤੀ ਸੀ। ਸੱਤੀ ਸੱਤੀ ਕੱਪੜੀ ਅੱਗ ਲੱਗ ਗਈ, ਇੱਕ ਈਡੀਅਮ ਹੈ। ਸੱਤੀ ਇਸ ਸ਼ਬਦ ਵਿੱਚ ਹੈ ਸੱਤੀ ਰੰਨੀ, ਸੱਤ ਰੰਨਾਂ ਨੇ ਸਾਡੀਆਂ, ਇਹ ਦੋ ਅੱਖਾਂ, ਇਹ ਦੋ ਨੱਕ, ਇਹ ਦੋ ਕੰਨ, ਇਹ ਸਾਡਾ ਮੂੰਹ, ਇਹ ਸੱਤ ਰੰਨਾਂ ਨੇ। ਇਹ ਆਪਣਾ ਸਿਆਪਾ ਪਾਉਂਦੀਆਂ। ਜਿਸ ਤਰ੍ਹਾਂ ਘਰ ਬੀਬੀ ਕਹਿੰਦੀ ਹੈ ਨਾ, ਹੁਣ ਇਹ ਨਹੀਂ ਲਿਆਏ, ਇਹ ਨਹੀਂ ਲਿਆਏ, ਇਹ ਨਹੀਂ ਲਿਆਏ, ਤੁਸੀਂ ਹਰ ਵੇਲੇ ਬੈਠੇ ਰਹਿੰਦੇ ਹੋ। ਹੁਣ ਉਹ ਦੇਖਦੀ ਹੈ ਇਹ ਤੇ ਉਸ ਪਾਸੋਂ ਤਾਂ ਬੜਾ ਉਤਸ਼ਾਹ ਕਰਦਾ ਪਰ ਇਹਦੇ ਕੋਲ ਆਤਮਿਕ ਜੀਵਨ ਦੇ ਗੁਣ ਕੋਈ ਨਹੀਂ ਨੇ, ਗੁਣ ਗੋਬਿੰਦ ਜਿਹੜੇ ਗਾਣੇ ਸੀ। ਤਾਂ ਇਹ ਆਪਣੀ ਡਿਮਾਂਡ ਕਰਦੀਆਂ, ਅੱਖਾਂ ਨੂੰ ਕਾਮਾਦਿਕ ਭੋਜਨ ਦੇ, ਇਸ ਨੂੰ ਨੱਕਾਂ ਨੂੰ, ਇਸ ਜੀਭ ਨੂੰ 36 ਪਦਾਰਥ ਖਵਾਉਣ ਦੇ ਸਵਾਦ ਚਖਾ। ਇਹ ਆਪਣੀ ਡਿਮਾਂਡ ਕਰਦੀਆਂ ਕੀ ਹਰ ਵੇਲੇ ਬੈਠੇ ਰਹਿੰਦੇ ਹੋ, ਸਾਡੇ ਵਾਸਤੇ ਲਿਆਓ। ਸੋ ਇਹ ਜਿਹੜੀਆਂ ਸੱਤ ਰੰਨਾਂ ਨੇ ਸਾਡੀਆਂ, ਇਹ ਸਾਨੂੰ ਡਿਮਾਂਡ ਕਰਦੀਆਂ ਨੇ। ਇਹਨਾਂ ਦੇ ਨਾਲ ਕੀ ਹੁੰਦਾ ਕਿ ਅੰਦਰੋਂ ਸਾਨੂੰ ਗੁਣ ਗੋਬਿੰਦ ਗਾਣ ਦੀ ਜਾਚ ਨਹੀਂ ਆਉਂਦੀ, ਵਿਖਿਅਨ ਦੇ ਨਾਲ ਰਚੇ ਹੀ ਰਹਿੰਦੇ ਹਾਂ। ਤਾਂ ਕੀ ਹੋ ਜਾਂਦਾ, ਪਲ ਪਲ ਸਾਡਾ ਜੀਵਨ ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ, ਜਮ ਦੀ ਫਾਸੀ ਵਿੱਚ ਫਸਿਆ ਰਹਿੰਦਾ ਤੇ ਕਹਿ ਰਹੇ ਨੇ ਤੂੰ ਸੱਚ ਨੂੰ ਵੱਲ ਜੁੜ ਜਾ। ਹੁਣ ਮੇਰੇ ਵਾਸਤੇ ਇੱਕ ਸਵਾਲ ਪੈਦਾ ਹੋ ਗਿਆ ਕਿ ਗੁਰੂ ਪਾਤਸ਼ਾਹ ਬਾਣੀ ਵਿੱਚ ਕਹਿ ਰਹੇ ਨੇ ਦਹਿ ਦਿਸ ਪਸਰਿਓ ਹੈ ਜਮ ਜੇਵਰਾ, ਹਰ ਪਾਸੇ ਜਮ ਜੇਵਰਾ ਛਾਇਆ ਹੋਇਆ। ਦਹਿ ਦਿਸ਼ਾ ਨੂੰ ਅਨੇਕਾਂ ਦਿਸ਼ਾਵਾਂ ਵੀ ਕਹਿੰਦੇ ਨੇ, ਪਰ ਦਹਿ ਦਿਸ਼ਾ ਹੈ ਸਾਡੇ ਇਸ ਸਰੀਰ ਦੇ ਜਿਤਨੇ ਇੰਦਰੇ ਗਿਆਨ ਇੰਦਰੇ ਨੇ, ਇਹਨਾਂ ਨੂੰ ਵੀ ਦਹਿ ਦਿਸ਼ਾ ਕਹਿੰਦੇ ਨੇ। ਨੌ ਦੁਆਰੇ ਦਸਵਾਂ ਗੁਪਤ ਰਖਾਇਆ। ਇਹ ਸਾਡੇ ਜਿਹੜੀਆਂ 10 ਦਿਸ਼ਾ ਨੇ, ਇਹਨਾਂ ਸਾਰਿਆਂ ਦੇ ਡੋਰਸ ਤੇ ਜਮ ਦਾ ਜੇਵਰਾ ਬੈਠਾ ਹੋਇਆ। ਜ਼ਰਾ ਸੀ ਕਹੀਂ ਸੇ ਕੁਤਾਹੀ ਕਰੋ, ਗਲੇ ਮੇਂ ਸੰਗਲ ਪੜੇਗੀ ਕੀ ਵਿਕਾਰਾਂ ਦੀ, ਜਮ ਜੇਵਰਾ ਤੈਨੂੰ ਤੰਗ ਕਰੇਗਾ। ਮੈਂ ਸੋਚ ਰਿਹਾ ਸੀ ਹੁਣ ਮੇਰੇ ਵਾਸਤੇ ਮੁਸ਼ਕਲ ਹੋ ਗਿਆ ਕਿ ਮੈਂ ਜਮ ਇੱਕ ਬੋਲ ਕੇ ਛੋੜ ਦਿਆਂ, ਤੇ ਸੰਗਤ ਨਾਲ ਮੈਂ ਡਿਸਕਸ ਨਾ ਕਰਾਂ, ਜਿਹੜੀ ਸੰਗਤ ਹਜ਼ਾਰਾਂ ਸਾਲਾਂ ਤੋਂ ਇਹ ਸਮਝਦੀ ਹੈ ਮਰਨ ਵੇਲੇ ਜਮ ਲੈਣ ਆਉਂਦੇ ਨੇ। ਤੇ ਕੱਲ੍ਹ ਅਸੀਂ ਇੱਥੇ ਗੱਲ ਛੋੜੀ ਸੀ, ਮਰਨ ਵੇਲੇ ਜਮ ਲੈਣ ਆਉਂਦੇ ਨੇ, ਮਰਨ ਤੋਂ ਬਾਅਦ ਜਮ ਹੈ ਨੇ, ਮੈਨੂੰ ਪਤਾ ਨਹੀਂ। ਬਟ ਅਸੀਂ ਇਹ ਡਿਸਕਸ ਕਰਨਾ ਸੀ ਕਿ ਜੀਂਦੇ ਜੀ ਵੀ ਕੋਈ ਜਮ ਹੈ ਨੇ। ਗੁਰੂ ਪਾਤਸ਼ਾਹ ਜੀ ਨੂੰ ਪੁੱਛੀਏ। ਪਰੇ ਨ ਜਮ ਕੀ ਫਾਸ, ਸਾਰੇ ਸ਼ਬਦ ਪੜ੍ਹਦੇ ਆ ਰਹੇ ਹਾਂ, ਰੋਜ਼-ਰੋਜ਼ ਬਹੁਤ ਵਾਰੀ ਬੋਲੀ ਜਾ ਰਹੇ ਹਾਂ ਕਿ ਮਹਿਲੇ ਨੌਵੇਂ ਦੇ ਸ਼ਲੋਕ ਉਦਾਸੀਨਤਾ ਵਾਸਤੇ ਨਹੀਂ ਨੇ, ਮਰਨ ਵਾਲੇ ਪ੍ਰਾਣੀ ਵਾਸਤੇ ਨਹੀਂ ਨੇ, ਡੈਥ ਸੈਰੇਮਨੀਜ਼ ਦੇ ਪ੍ਰੋਗਰਾਮ ਵਾਸਤੇ ਨਹੀਂ ਨੇ, ਸਾਡੇ ਵਾਸਤੇ ਅੱਜ ਨੇ। ਕਹਿ ਰਹੇ ਨੇ ਗੁਣ ਗੋਬਿੰਦ ਗਾਇਓ ਨਹੀਂ, ਤੂੰ ਨਹੀਂ ਗਾਤਾ, ਗਾਇਓ ਨਹੀਂ, ਪਾਸਟ ਦੀ ਗੱਲ ਨਹੀਂ ਚੱਲ ਰਹੀ, ਤੂੰ ਨਹੀਂ ਗਾਤਾ, ਦੇਖ ਜਨਮ ਜ਼ਾਇਆ ਜਾ ਰਿਹਾ। ਜਿਵੇਂ ਮੱਛੀ ਪਾਣੀ 'ਚ ਰਹਿੰਦੀ ਹੈ, ਉਸ ਤਰ੍ਹਾਂ ਇਹ ਸੱਚ ਦੇ ਗੁਣਾਂ ਵਿੱਚ ਜੀਣਾ ਸਿੱਖ ਲੈ। ਪ੍ਰੈਜ਼ੈਂਟ ਦੀ ਗੱਲ ਚੱਲ ਰਹੀ ਹੈ, ਤਾਂ ਜਮਾਂ ਦੀ ਵੀ ਪ੍ਰੈਜ਼ੈਂਟ ਦੀ ਗੱਲ ਚੱਲ ਰਹੀ ਹੈ ਕਿ ਤੂੰ ਵੀ ਕਾਮਾਦਿਕ ਵਿਕਾਰਾਂ ਵਾਲੇ ਜਮਾਂ ਦੀ ਫਾਸ ਵਿੱਚ ਨਹੀਂ ਪਏਗਾ। ਪਰੈ ਰਾਰੇ ਦੁਲਾਵਾਂ ਨੂੰ ਲਾ ਕੇ ਬਿੰਦੀ ਉਚਾਰਨ ਕਰੀਏ, ਪਰੈ ਨ ਜਮ ਕੀ ਫਾਸ। ਗੁਰੂ ਪਾਤਸ਼ਾਹ ਕਹਿੰਦੇ ਨੇ ਮਾਇਆ ਮੋਹ ਪ੍ਰੇਤ ਹੈ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ, ਇਹ ਜਮ ਕੀ ਸਰਕਾਰ ਹੈ, ਜਮ ਦੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਜਦੋਂ ਇਹ ਮਨੁੱਖ ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ ਪੈ ਜਾਂਦਾ ਨਾ, ਇਹ ਜਮ ਨੇ, ਇਹ ਜਮ ਦੀ ਸਰਕਾਰ ਨੇ। ਸਾਡੇ ਘਰ ਕਹਿੰਦੇ ਨੇ ਕਾਰਪੋਰੇਸ਼ਨ ਕਾ ਬੰਦਾ ਆਇਆ, ਇਹ ਜਮ ਦੀ ਸਰਕਾਰ ਦੇ ਬੰਦੇ ਨੇ। ਇਹਨੂੰ ਗੁਰੂ ਪਾਤਸ਼ਾਹ ਇੱਕ ਵਿਅੰਗ ਦੇ ਨਾਲ ਦੁਨੀਆ 'ਚ ਪ੍ਰਚਲਿਤ ਬੋਲੀ ਦੇ ਵਿੱਚ ਸਾਨੂੰ ਐਕਸਪਲੇਨ ਕਰਦੇ ਨੇ। ਇਹ ਸਾਡੀ ਜਿੰਦ ਦੇ ਵੈਰੀ ਨੇ, ਸਾਨੂੰ ਹਰ ਵੇਲੇ ਤੰਗ ਕਰਦੇ ਨੇ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਵਿਕਾਰ ਮਾਇਆ ਮਦ ਸੋਇਓ, ਵਿਕਾਰਾਂ ਦੇ ਮਦ ਵਿੱਚ ਜੇ ਆ ਇਨਸਾਨ ਤੂੰ ਸੁੱਤਾ ਹੋਇਆ ਸੂਝ ਬੂਝ ਨਾ ਆਵੇ, ਤੈਨੂੰ ਕੁਝ ਸਮਝ ਨਹੀਂ ਆਉਂਦੀ। ਪਕੜ ਕੇਸ ਜਮ ਉਠਾਰਿਓ ਤਦ ਹੀ ਘਰ ਜਾਵੇ। ਸਵਾਲ ਵੀ ਹੈ ਤੇ ਵਿਅੰਗ ਵੀ ਹੈ, ਅਫਸੋਸ ਵੀ ਲੱਗਦਾ ਹੈ ਕਿ ਜਦੋਂ ਤੈਨੂੰ ਜਮ ਪਕੜਦਾ ਹੈ ਤਾਂ ਸਾਡੇ ਸਾਹਮਣੇ ਇੱਕ ਸ਼ਬਦ ਆਇਆ ਸੀ ਪਿਛਲੇ ਦਿਨਾਂ 'ਚ, ਅਸੀਂ ਉਸ ਨੂੰ ਵਿਚਾਰਿਆ ਸੀ ਕਿ ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਤਾਂ ਅਸੀਂ ਇਸ ਸ਼ਬਦ ਨੂੰ ਇਹ ਸਮਝਦੇ ਸਾਂ ਅਗਰ ਇਨਸਾਨ ਮਰ ਜਾਏ किसी काम नहीं आता, ਨਰੂ ਮਰੈ। पशु अगर मर जाए तो 10 काम आता है, देखो उसका चमड़ा बनता है, देखो उसके हाथी दांत का ये बनता है, देखो ये बनता है, पशु का ये बनता है, उसकी दवाइयाँ बनती हैं, ये वो, ਇਹ ਸਾਰੀਆਂ ਗੱਲਾਂ ਅਸੀਂ ਕਰਦੇ ਹੁੰਦੇ ਸਾਂ ਇਹਨਾਂ ਸ਼ਬਦਾਂ ਦੇ ਅਰਥ ਇਸ ਤਰ੍ਹਾਂ ਕਰਕੇ। ਪਰ ਜਦ ਅਸੀਂ ਡਿਟੇਲ ਵਿੱਚ ਸਮਝਿਆ ਤਾਂ ਪਤਾ ਲੱਗਾ ਉਹਦਾ ਰਹਾਉ ਕਹਿ ਰਿਹਾ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ ਬਾਬਾ ਰੇ। ਮੇਰੇ ਐਟ ਪ੍ਰੈਜ਼ੈਂਟ ਜਿਹੜੀਆਂ ਮੇਰੀਆਂ ਡੂਇੰਗ ਡੀਡਸ ਔਰ ਜਿਹੜੀ ਮੇਰੀ ਸੋਚਣੀ ਹੈ ਨਾ, ਇਹਨਾਂ ਦੀ ਗਤੀ ਮੈਨੂੰ ਸਮਝ ਨਹੀਂ ਆਉਂਦੀ। ਤੇ ਪਤਾ ਲੱਗਾ ਇਹ ਪ੍ਰੈਜ਼ੈਂਟ ਦੀ ਗੱਲ ਚੱਲ ਰਹੀ ਹੈ। ਨਾਲ ਪਤਾ ਲੱਗਾ ਕਿ ਅੱਜ ਬੰਦਾ ਮਰ ਜਾਏ, ਲਾਇਸੈਂਸ ਦੇ ਪਿੱਛੇ ਲਿਖਿਆ ਹੁੰਦਾ 24 ਘੰਟੇ ਅੰਦਰ ਮੇਰੀ ਅੱਖਾਂ ਕਿਸੇ ਨੂੰ ਦਾਨ ਦੇ ਸਕਦੇ ਹੋ, ਟਿਕ ਪਿੱਛੇ ਟਿਕ ਕਰ ਦਿਓ।
ਅਮਰੀਕਾ ਜੈਸੀ ਜਗ੍ਹਾ ਵੀ ਲਾਇਸੈਂਸ ਦੇ ਪਿੱਛੇ ਟਿਕ ਕੀਤਾ ਹੁੰਦਾ ਵੀ ਬੰਦਾ ਅਚਾਨਕ ਐਕਸੀਡੈਂਟ ਨਾਲ ਮਰ ਗਿਆ, ਇਹ ਕਹਿ ਗਿਆ ਸੀ ਮੇਰੀ ਅੱਖਾਂ, ਤੇ ਉਹ ਘਰ ਵਾਲਿਆਂ ਨੂੰ ਅੱਖਾਂ ਉਹਦੀਆਂ ਦੂਜੇ ਨੂੰ ਦਾਨ ਕਰਨ ਵਾਸਤੇ ਪਹਿਲਾਂ ਹੀ ਦੱਸ ਦਿੰਦੇ ਨੇ। ਇਹਦੇ ਲੰਗਸ ਕੰਮ ਆਉਂਦੇ ਨੇ। ਤਾਂ ਕੀ ਬਾਣੀ ਝੂਠੀ ਹੋ ਗਈ? ਬਾਣੀ ਕਹਿ ਰਹੀ ਹੈ ਨਰੂ ਮਰੈ ਨਰ ਕਾਮ ਨਾ ਆਵੇ। ਅਸੀਂ ਇਹ ਮੰਨਦੇ ਹਾਂ ਕਿ ਬਾਣੀ ਝੂਠ ਹੋ ਨਹੀਂ ਸਕਦੀ, ਬਾਣੀ ਪੋਸਟ ਮਾਡਰਨ ਹੈ, ਹਜ਼ਾਰਾਂ ਕਰੋੜਾਂ ਸਾਲ ਤੱਕ ਜਦੋਂ ਤੱਕ ਇਨਸਾਨ ਇਸ ਧਰਤੀ ਤੇ ਰਹੇਗਾ ਇਹ ਬਾਣੀ ਨੂੰ ਝੁਠਲਾਇਆ ਨਹੀਂ ਜਾ ਸਕਦਾ। ਇਹ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਹੈ। ਬਾਣੀ ਨੂੰ ਝੁਠਲਾਇਆ ਨਹੀਂ ਜਾ ਸਕਦਾ। ਤੇ ਨਰੂ ਮਰੈ ਨਰ ਕਾਮ ਦੇ ਮੀਨਿੰਗ ਕੀ ਬਦਲ ਗਏ? ਅੱਜ ਮੈਡੀਕਲ ਸਾਇੰਸ ਬੰਦਾ ਮਰਦਾ ਹੈ, ਉਹਦੇ ਲੰਗਸ, ਉਹਦੀ ਕਿਡਨੀ, ਉਹਦੀਆਂ ਅੱਖਾਂ ਸਭ ਕੁਝ ਵਰਤਦੀ ਹੈ। ਸਾਨੂੰ ਲੱਗਿਆ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਲੱਗਿਆ ਸਾਨੂੰ ਇੰਝ ਮਹਿਸੂਸ ਹੁੰਦਾ ਕਿ ਇਹਦੇ ਅਰਥ ਨਹੀਂ ਨੇ ਕਿ ਬੰਦਾ ਮਰ ਜਾਏ ਕੰਮ ਨਹੀਂ ਆਉਂਦਾ। ਪਤਾ ਲੱਗਾ ਕਰਮਾਂ ਦੀ ਗੱਲ ਰਾਹ 'ਚ ਚੱਲ ਰਹੀ ਹੈ ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਨਰੂ ਮਰੈ ਨਰ ਕਾਮ ਨਾ ਆਵੇ। ਅਗਰ ਤੇਰੇ ਅੰਦਰ ਨਰੂ ਇਨਸਾਨੀਅਤ ਮਰ ਜਾਂਦੀ ਹੈ ਤਾਂ ਤੂੰ ਕਿਸੇ ਕੰਮ ਜੋਗਾ ਨਹੀਂ। ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੈ ਦਸ ਕਾਜ ਸਵਾਰੇ। ਅੱਜ ਵਾਈਲਡ ਐਨੀਮਲ ਵਾਲੇ, ਐਨਵਾਇਰਮੈਂਟ ਵਾਲੇ ਪਸ਼ੂ ਨੂੰ ਮਾਰਨ ਨਹੀਂ ਦਿੰਦੇ ਨੇ। ਕਹਿੰਦੇ ਨੇ ਜੇ ਤੇਰੇ ਅੰਦਰੋਂ ਪਸ਼ੂ ਤਾਂ ਮਰ ਜਾਏ, ਪਸ਼ੂ ਐਨੀਮਲ ਡੀਡਸ ਮਰ ਜਾਣ, ਪਸ਼ੂ ਮਰੈ ਤਾਂ ਇਹ ਮਨੁੱਖ 10 ਕਾਜ ਸਵਾਰੇ ਤੂੰ ਕਰ ਸਕਣਾ। ਕਰਦੇ ਕਰਦੇ ਕਬੀਰ ਸਾਹਿਬ ਇਸ ਸ਼ਬਦ ਦੇ ਅਖੀਰ ਵਿੱਚ ਕਹਿੰਦੇ ਨੇ ਕਹੋ ਕਬੀਰ ਤਬ ਹੀ ਨਰ ਜਾਗੈ। ਕਬੀਰ ਸਾਹਿਬ ਕਹਿੰਦੇ ਨੇ ਬੰਦਾ ਦਰਅਸਲ ਤਾਂ ਜਾਗਦਾ ਹੈ ਜਮ ਕਾ ਡੰਡ ਮੂੰਡ ਮੈਂ ਲਾਗੈ। ਜਦੋਂ ਇਹਨੂੰ ਜਮ ਦਾ ਡੰਡਾ ਪੈਂਦਾ ਹੈ, ਜਮ ਦਾ ਡੰਡਾ ਕਦੋਂ ਪੈਂਦਾ ਹੈ? ਜਦੋਂ ਅਸੀਂ ਕਹਿੰਦੇ ਹਾਂ ਹਾਏ ਮੈਂ ਚਾਹੁੰਦਾ ਤੇ ਨਹੀਂ ਸੀ ਗੁੱਸਾ ਕਰਨਾ ਪਰ ਮੇਰਾ ਐਵੇਂ ਬਲੱਡ ਪ੍ਰੈਸ਼ਰ ਵਧਿਆ। ਬਾਅਦ ਵਿੱਚ ਨਾ ਅਸੀਂ ਆਪਣੀ ਪਤਨੀ ਨੂੰ ਜਾਂ ਪਤੀ ਨੂੰ ਜਾਂ ਮਾਂ ਪਿਓ ਨੂੰ ਕਹਿੰਦੇ ਹਾਂ ਹਾਏ ਮੈਨੂੰ ਦਵਾਈ ਦਿਓ, ਮੇਰੇ ਹੱਥ ਪੈਰ ਮੱਲੋ, ਇਹਦਾ ਸਿਰ ਝੱਸੋ, ਇਹਦੇ ਪੈਰ ਝੱਸੋ, ਤੁਹਾਨੂੰ ਮਨਾ ਕੀਤਾ ਸੀ ਇੰਨਾ ਗੁੱਸਾ ਨਾ ਕਰੋ, ਇੰਨੀਆਂ ਗਾਲਾਂ ਨਾ ਕੱਢੋ, ਪਰ ਮੈਂ ਕੀ ਕਰਦਾ, ਮੇਰੇ ਵੱਸ ਨਹੀਂ ਸੀ। ਸਾਡੇ ਜਦੋਂ ਵੱਸ ਨਹੀਂ ਹੁੰਦਾ ਨਾ, ਇਹ ਜਮ ਕਾ ਡੰਡਾ ਹੈ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਕਿ ਜਮ ਦਾ ਡੰਡਾ ਜਦੋਂ ਤੈਨੂੰ ਪੈਂਦਾ ਉਸ ਤੋਂ ਬਾਅਦ ਤੂੰ ਉਸ ਔਗੁਣ ਨੂੰ ਕਰ ਕਰਕੇ ਪਛਤਾਨਾ ਹੈ, ਉਸ ਔਗੁਣ ਨੂੰ ਕਰ ਕਰਕੇ ਬਾਅਦ ਵਿੱਚ ਰਿਗਰੈਟ ਕਰਦਾ, ਫਿਰ ਬਾਰ ਬਾਰ ਕਰਦਾ, ਰਿਪੀਟ ਰਿਪੀਟ ਕਰਦਾ। ਕਹੋ ਕਬੀਰ ਤਬ ਹੀ ਨਰ ਜਾਗੈ। ਹੁਣ ਨਰ ਕਹਿ ਰਹੇ ਨੇ, ਇਨਸਾਨ ਕਹਿ ਰਹੇ ਨੇ, ਜੀਂਦੇ ਜੀ ਕਹਿ ਰਹੇ ਨੇ, ਮਰਨ ਤੋਂ ਬਾਅਦ ਵਾਲਾ ਪਤਾ ਨਹੀਂ ਹੋਣਾ, ਮਰਨ ਤੋਂ ਬਾਅਦ ਜਗਾਣਗੇ ਪਤਾ ਨਹੀਂ। ਪਰ ਅਸੀਂ ਸੋਚਿਆ ਸ਼ਬਦ ਆਂਦਾ ਹੈ ਜੋ ਜਮ ਆਏ ਕੇਸ ਗੈ ਪਟਕੇ, ਜਿਸ ਦਿਨ ਤੂੰ ਮਰੇਗਾ ਔਰ ਜਮ ਤੇਰੇ ਬਾਲ ਪਕੜ ਕੇ ਲੈ ਜਾਏਗਾ। ਇੱਕ ਇਲੂਸ਼ਨ ਹੈ। ਕੋਈ ਪੁੱਛੇ ਸਾਨੂੰ, मरने के बाद तो शरीर साथ जाता ही नहीं है, मरने के बाद तो पैसा भी साथ नहीं जाता, मरने के बाद तो ये शरीर भी साथ नहीं जाता, तो क्या केस जाते हैं जिनको जम पकड़ेगा?
ਕੇਸ ਵੀ ਨਹੀਂ ਜਾਤੇ। ਤਾਂ ਅਸੀਂ ਇਹ ਵਿਚਾਰ ਕਰ ਰਹੇ ਸਾਂ ਕਿ ਇਹ ਦਰਅਸਲ ਕੇਸ ਪ੍ਰਤੀਕ ਹੈ ਮਤ ਦਾ, ਅਕਲ ਦਾ। ਜੇ ਤਾਂ ਚੰਗੀ ਮੱਤ ਹੈ ਤਾਂ ਉਸ ਪਾਸੇ ਪੋਜ਼ਿਟਿਵ ਸੈਂਸ ਵਿੱਚ ਕੇਸ, ਮਾਥਾ, ਸਿਰ, ਕੇਸਾਂ ਕਾ ਕਰ ਚਵਰ ਢੁਲਾਵਾਂ ਪੋਜ਼ਿਟਿਵ ਸੈਂਸ ਵਿੱਚ ਲੱਗਾ ਹੁੰਦਾ, ਪਰ ਇੱਥੇ ਨੈਗੇਟਿਵ ਸੈਂਸ ਵਿੱਚ ਹੈ, ਭਾਵ ਤੇਰੀ ਚਤਰ ਬੁੱਧੀ। ਜਦੋਂ ਤੇਰੀ ਚਤਰ ਬੁੱਧੀ ਨੂੰ ਆ ਕੇ ਵਿਕਾਰ ਘਸੀਟਦੇ ਨੇ, ਬਿਖਿਅਨ ਸਿਓ ਕਾਹੇ ਰਚਿਓ। ਜਦੋਂ ਤੈਨੂੰ ਵਿਕਾਰ ਘਸੀਟਦੇ ਨੇ, ਤੈਨੂੰ ਕੁਝ ਤੇਰੇ ਕੇਸ ਮਤਲਬ ਤੇਰੇ ਦਿਮਾਗ ਨੂੰ, ਤੇਰੀ ਅਕਲ ਨੂੰ, ਤੇਰੀ ਮੱਤ ਨੂੰ ਦੁਰਮਤ ਵੱਲ ਡਰੈਗ ਕਰਦੇ ਨੇ, ਜਦੋਂ ਵਿਕਾਰਾਂ ਨੂੰ ਜੰਮ ਕੇ ਹੈ, ਉਸ ਵੇਲੇ ਤੈਨੂੰ ਸਮਝ ਨਹੀਂ ਪੈਂਦੀ। ਔਰ ਗੁਰੂ ਪਾਤਸ਼ਾਹ ਕਹਿੰਦੇ ਨੇ ਜਦੋਂ ਇਨਸਾਨ ਕਾਮ ਕ੍ਰੋਧ ਲੋਭ ਹੰਕਾਰ ਇਸ ਨੂੰ ਸਤਾਉਂਦੇ ਨੇ ਤਾਂ ਉਸ ਵੇਲੇ ਕੀ ਹੁੰਦਾ ਹੈ? ਨਾਨਕ ਸਾਕਤ ਨਰਕ ਮੈਂ। ਹੁਣੇ ਹੀ ਨਰਕ ਹੀ ਚੋਂ, ਮਰਨ ਤੋਂ ਬਾਅਦ ਕੋਈ ਨਰਕ ਹੈ? ਹੋਏਗਾ। ਕਬੀਰ ਸਾਹਿਬ ਕਹਿੰਦੇ ਨੇ ਮਰਨ ਤੋਂ ਬਾਅਦ ਸੁਰਗ ਬਾਸ ਨਾ ਬਾਛੀਏ, ਡਰੀਏ ਨਾ ਨਰਕ ਨਿਵਾਸ। ਹੋਏਗਾ ਤੇ ਹੋਏਗਾ, ਹੋਣਾ ਐਸੋ ਹੋਏਗਾ, ਮਨੇ ਨਾ ਕੀਚੇ ਆਸ। But at present I don't want to live in the ਨਰਕ। ਮਰਨ ਤੋਂ ਬਾਅਦ ਕੋਈ ਬੈਕੁੰਠ ਹੋਏਗਾ? ਹੋਏਗਾ, ਪਰ ਸਾਧ ਸੰਗਤ ਬੈਕੁੰਠੇ ਆਹੇ, ਮੈਨੂੰ ਤੇ ਸਾਧ ਸੰਗਤ ਵਾਲਾ ਹੀ ਬੈਕੁੰਠ ਪਸੰਦ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਡੈਫੀਨੇਸ਼ਨਸ ਨੇ, ਇਹਨਾਂ ਨੂੰ ਇੰਝ ਐਕਸਪਲੇਨ ਨਹੀਂ ਕੀਤਾ ਗਿਆ। ਇਹਨਾਂ ਦੇ ਨਾਲ ਕੋਈ ਪੁਰਾਣੀਆਂ ਪਤਾ ਨਹੀਂ ਕਿੱਥੋਂ ਦੀਆਂ ਕਹਾਣੀਆਂ ਨੂੰ ਜੋੜ ਜੋੜ ਕੇ ਇਹਨਾਂ ਪੰਕਤੀਆਂ ਨੂੰ ਜਸਟੀਫਾਈ ਕੀਤਾ ਗਿਆ, ਜਿਹਦੇ ਨਾਲ ਅਸੀਂ ਭੁਲੇਖਾ ਖਾ ਗਏ। ਗੁਰੂ ਪਾਤਸ਼ਾਹ ਕਹਿੰਦੇ ਨੇ ਬਾਝੋਂ ਗੁਰੂ ਅਚੇਤ ਹੈ। ਇਹ ਮਨੁੱਖ ਜੇ ਸੱਚ ਵਿਜ਼ਡਮ ਤੇਰੇ ਕੋਲ ਨਹੀਂ, ਸੱਚ ਦੀ ਨੌਲੇਜ ਕੋਈ ਨਹੀਂ, ਤਾਂ ਤੂੰ ਅਚੇਤ ਹੈ, ਬੇਹੋਸ਼ ਹੈ। ਬਾਝੋਂ ਗੁਰੂ ਅਚੇਤ ਹੈ, ਸਭ ਬੱਦੀ ਜਮਕਾਲ। ਮੀਨਸ ਤੇਰੇ ਉੱਤੇ ਹਮੇਸ਼ਾ ਵਿਕਾਰਾਂ ਦੀ ਮੌਤ ਮੰਡਰਾ ਰਹੀ ਹੈ। ਅੱਜ ਜੀਂਦੇ ਜੀ ਜਿਸ ਮਨੁੱਖ ਨੂੰ ਅੱਜ ਵੀ ਸਮਝ ਆ ਜਾਏਗਾ ਕਿ ਅੱਜ ਦੇ ਜੰਮ ਕਿਹੜੇ ਨੇ, ਉਹ ਮਨੁੱਖ ਮਰਨ ਵਾਲੇ ਜੰਮਾਂ ਦੀ ਪਰਵਾਹ ਕਰੇ ਜਾਂ ਨਾ ਕਰੇ, ਲੇਕਿਨ ਅੱਜ ਦੇ ਜੰਮਾਂ ਦੀ ਉਹਨੂੰ ਪਰਵਾਹ ਕਰਨੀ ਪੈ ਜਾਏਗੀ। ਇਹੀ ਗੁਰੂ ਪਾਤਸ਼ਾਹ ਸਿਖਾਉਣਾ ਚਾਹੁੰਦੇ ਨੇ ਮਨੁੱਖ ਨੂੰ। ਗੁਰੂ ਪਾਤਸ਼ਾਹ ਕਹਿੰਦੇ ਨੇ, ਅਸੀਂ ਬੜਾ ਸ਼ਬਦ ਪੜ੍ਹਦੇ ਹਾਂ, ਕਿਤਨਾ ਕਾਮਨ ਹੈ, ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਆ। ਹੁਣ ਤੁਹਾਡੀ ਮਰਜ਼ੀ ਹੈ, ਤੁਸੀਂ ਜਮ ਦਾ ਡਰ ਮਰਨ ਤੋਂ ਬਾਅਦ ਵਾਲੇ ਰੱਖਣਾ ਹੈ, ਰੱਖੋ, ਪਰ ਸਤਿਗੁਰ ਦੀ ਦਿਆਲਤਾ ਦੇ ਪ੍ਰਤੀਕ ਬਣ ਜਾਓ ਤਾਂ ਜਮ ਕਾ ਡਰ ਕਿਆ, I don't care ਜਮ ਕਿਹੜਾ ਮਰਨ ਤੋਂ ਬਾਅਦ ਵਾਲਾ। ਦੁਨੀਆ ਤੇ ਮਰਨ ਤੋਂ ਬਾਅਦ ਵਾਲਾ ਹੀ ਜਮ ਸਮਝਦੀ ਸੀ ਨਾ। ਗੁਰੂ ਪਾਤਸ਼ਾਹ ਕਹਿੰਦੇ ਨੇ ਓਏ ਤੂੰ ਸੱਚ ਨੂੰ ਭੱਜ ਲੈ, ਸੱਚ ਨਾਲ ਜੁੜ ਜਾ, ਤਾਂ ਕੀ ਹੋਏਗਾ? ਪਰੈ ਨਾ ਜਮ ਕੀ ਫਾਸ। ਇੱਕ ਸ਼ਲੋਕ ਅਸੀਂ ਪੜ੍ਹਦੇ ਸਾਂ, ਕਬੀਰ ਕੂਕਰ ਰਾਮ ਕੋ ਮੋਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੇ ਤਾਂ ਜਾਉ। ਤਾਂ ਅਸੀਂ ਇਸ ਸ਼ਲੋਕ ਨੂੰ ਸਮਝ ਰਹੇ ਸਾਂ ਕਿ ਇਹਦਾ ਨਾਂ ਇੰਝ ਬਣਾਇਆ ਜੀ, ਮੈਂ ਰਾਮ ਦਾ ਕੁੱਤਾ, ਮੇਰਾ ਨਾਮ ਮੋਤੀਆ ਹੈ। ਸਾਰੇ ਕੁੱਤੇ ਦਾ ਨਾਮ ਮੋਤੀਆ ਨਹੀਂ ਰੱਖਦੇ ਨੇ, ਮੋਤੀ ਨਹੀਂ ਰੱਖਦੇ ਨੇ। ਕਹਿੰਦੇ ਨੇ ਗਲੇ ਹਮਾਰੇ ਜੇਵਰੀ, ਹਮਾਰੇ ਗਲੇ ਜੇਵਰੀ ਕੀ ਹੈ? ਵਿਕਾਰਾਂ ਦੀ, ਜੰਮਾਂ ਦੀ। ਜੈ ਖਿੰਚੇ ਤੈ ਜਾਉ, ਮੈਂ ਆਪਣੀ ਅਕਲ ਵਰਤਦਾ ਹੀ ਨਹੀਂ ਹਾਂ, ਮੈਂ ਵਿਜ਼ਡਮ ਵਰਤਦਾ ਹੀ ਨਹੀਂ ਹਾਂ। ਮੈਨੂੰ ਜੰਜੀਰਾਂ ਜਿੱਥੇ ਵਿਕਾਰ ਖਿੱਚ ਕੇ ਲੈ ਜਾਂਦੇ ਨੇ, ਮੈਂ ਛੇਤੀ ਨਾਲ ਉੱਥੇ ਉੱਥੇ ਚਲਾ ਜਾਂਦਾ।
ਇੱਥੋਂ ਪਤਾ ਲੱਗਾ ਕਿ ਗੁਰੂ ਪਾਤਸ਼ਾਹ ਸਾਨੂੰ ਕਹਿੰਦੇ ਨੇ, ਜੇ ਤੂੰ ਇਹਨਾਂ ਵਿਕਾਰਾਂ ਦੀ ਫਾਹੀ ਤੋਂ ਬਚਣਾ ਚਾਹੁੰਦਾ ਹੈ, ਤਾਂ ਕਹਿੰਦੇ ਨੇ ਸਾਧ ਸੰਗਤ ਹੋਏ ਨਿਰਮਲਾ, ਸੱਚ ਦੀ ਸੰਗਤ ਵਿੱਚ ਬੈਠਿਆ ਕਰ, ਕੱਟੀਐ ਜਮ ਕੀ ਫਾਸ। ਸੱਚ ਦੀ ਸੰਗਤ ਵਿੱਚ ਤੈਨੂੰ ਗੁਰੂ ਸਤਿਗੁਰ ਦੀ ਗੱਲ ਕੀਤੀ ਜਾਏਗੀ, ਜਿਹੜੇ ਵਿਕਾਰ ਤੈਨੂੰ ਤੰਗ ਕਰਦੇ ਨੇ ਉਹਨਾਂ ਦੀ ਫਾਂਸੀ ਕੱਟੀ ਜਾਏਗੀ। ਜੇ ਹੁਣੇ ਹੀ ਕੱਟੀ ਗਈ, ਮਰਨ ਤੋਂ ਬਾਅਦ ਵਾਲੀ ਦੇਖੀ ਜਾਏਗੀ। ਹੁਣੇ ਵਾਲੀ ਨਹੀਂ ਕੱਟੀ ਗਈ ਤੇ ਮਰਨ ਤੋਂ ਬਾਅਦ ਤੇ ਡੈਫੀਨੇਟਲੀ ਤੁਹਾਡੀ ਸੋਚ ਮੁਤਾਬਕ ਤੇ ਹੈ ਹੀ ਹੈ। ਜਿਸ ਮਨੁੱਖ ਦਾ ਅੱਜ ਠੀਕ ਨਹੀਂ, ਉਸ ਦਾ ਕੱਲ੍ਹ ਠੀਕ ਨਹੀਂ ਹੋ ਸਕਦਾ। आज से कल निकलता है, इस पल से ਅਗਲਾ ਪਲ ਨਿਕਲਤਾ ਹੈ। ਇਹਦਾ ਮਤਲਬ ਇਹ ਪਲ ਠੀਕ ਕਰਨਾ ਪਏਗਾ। ਗੁਰੂ ਪਾਤਸ਼ਾਹ ਆਜ ਮਿਲਾਵਾ ਸ਼ੇਖ ਫਰੀਦ ਸਮਝਾਉਂਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਅੱਜ ਨੂੰ ਸਵਾਰ, ਵਰਤਮਾਨ ਵਿੱਚ ਵਰਤਦਾ ਹੋਵਣਹਾਰ ਸੋਈ ਪਰਵਾਨਾ। ਜਦੋਂ ਤੱਕ ਹੁਣ ਇਸ ਨੂੰ ਸਮਝੀਏ ਨਾ, ਅਸੀਂ ਅਗਲੇ ਸ਼ਲੋਕ ਤੇ ਜਾ ਨਹੀਂ ਸਕਦੇ ਹਾਂ। ਸਾਨੂੰ ਆਦਤ ਹੈ, ਜਦੋਂ ਅਸੀਂ ਦੁਕਾਨ ਖੋਲ੍ਹਦੇ ਹਾਂ ਨਾ, ਘਰ ਵਾਪਸ ਆਉਂਦੇ ਹਾਂ, ਪਿਤਾ ਪੁੱਛਦਾ ਹੈ ਕਿਤਨੀ ਸੇਲ ਹੋਈ, ਅਸੀਂ ਕਹਿੰਦੇ ਹਾਂ 10 ਰੁਪਏ। ਦੂਜੇ ਦਿਨ ਪੁੱਛਦਾ ਕਿੰਨੀ ਹੋਈ, ਕਹਿੰਦੇ ਆ 12 ਰੁਪਏ। ਅੱਛਾ ਚੰਗਾ ਹੈ, ਪਰ ਕੋਈ ਗੱਲ ਨਹੀਂ, ਆਸਤਾ ਆਸਤਾ ਵਧੇਗੀ। ਵੀ ਆਲਵੇਜ਼ ਲਾਈਕ ਆਂਕੜੇ ਬੜੇ, ਵੀ ਆਲਵੇਜ਼ ਲਾਈਕ ਕਿ ਸਾਡੀ ਗਿਣਤੀ ਵਧੇ। ਜਿਸ ਤਰ੍ਹਾਂ ਉੱਥੇ ਖਿਆਲ ਹੈ ਨਾ, ਇਸ ਤਰ੍ਹਾਂ ਹੀ ਧਾਰਮਿਕ ਦੁਨੀਆ ਵਿੱਚ ਵੀ ਖਿਆਲ ਹੈ। ਵੀ ਆਲਵੇਜ਼ ਲਾਈਕ ਢੇਰ ਸਾਰਾ ਪਾਠ ਹੋ ਗਿਆ, ਢੇਰ ਸਾਰੇ ਸ਼ਬਦ ਹੋ ਗਏ, ਢੇਰ ਸਾਰੇ ਲੜੀਵਾਰ ਅਖੰਡ ਪਾਠ ਹੋ ਗਏ, 11 ਅਖੰਡ ਪਾਠ ਰਖਾਏ, 101 ਅਖੰਡ ਪਾਠ ਰਖਾਏ। ਹੁਣ ਆਸਤਾ ਆਸਤਾ ਜੋ ਦੁਨੀਆ ਹੋਰ ਸਪੀਡ ਵੱਧ ਗਈ ਨਾ ਭਰਮ ਦੀ, ਤਾਂ 1001 ਵੀ ਹੋਣਗੇ ਕਿਸੇ ਦਿਨ, ਤੱਕਣਾ ਤੁਸੀਂ, ਕਿਉਂਕਿ ਲੋਕਾਂ ਕੋਲ ਪੈਸਾ ਬਹੁਤ ਹੈ, ਵਸੀਲੇ ਬਹੁਤ ਨੇ, ਬੜੇ ਸਾਰੇ ਲੋਕੀ ਹਾਇਰ ਕੀਤੇ ਜਾ ਸਕਦੇ ਨੇ, 1001 ਵੀ ਹੋਣਗੇ। ਪਰ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ ਕਰ, ਸਹਿਜ ਬਿਲੋ। ਸਹਿਜ ਬਿਲੋਵਾਂਗੇ ਨਾ, ਸਾਨੂੰ ਗਿਣਤੀਆਂ ਟੱਪਣ ਦੀ ਆਦਤ ਛੁੱਟ ਜਾਏਗੀ, ਸਾਨੂੰ ਸਹਿਜ ਸੰਤੋਖ ਆ ਜਾਏਗਾ, ਸਾਨੂੰ ਆਏਗਾ ਸਾਨੂੰ ਕਿਸੇ ਤਰ੍ਹਾਂ ਸਾਨੂੰ ਬਿਖੀਅਨ ਸਮਝਾ ਦਿਓ, ਕਿਸੇ ਤਰ੍ਹਾਂ ਜਮ ਛਪ ਸਮਝਾ ਦਿਓ। ਸਾਰੇ ਸ਼ਲੋਕ ਮਹੱਲੇ ਨੌਵੇਂ ਨੂੰ ਅੱਗੇ ਅਸੀਂ 4 4 5 5 8 8 ਸ਼ਲੋਕ ਰਿਪੀਟ ਹੀ ਕਰਨਗੇ ਇਸ ਗੱਲ ਨੂੰ। ਸ਼ੁਰੂ ਸ਼ੁਰੂ 'ਚ ਕਿਸੇ ਤਰ੍ਹਾਂ ਟਰਮਸ ਕਲੀਅਰ ਹੋ ਗਈਆਂ ਨਾ, ਮੇਰੇ ਵਾਸਤੇ ਬਹੁਤ ਮੁਸ਼ਕਿਲ ਬਣਿਆ ਹੋਇਆ ਹੈ ਕਿ ਮੈਂ ਕਿਸ ਤਰ੍ਹਾਂ ਸਟਾਰਟਿੰਗ ਵਿੱਚ ਸਾਰੀਆਂ ਟਰਮਸ ਨੂੰ ਕਲੀਅਰ ਕਰ ਲਵਾਂ, so that we can go ahead. ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ। ਜਦੋਂ ਨਾਨਕ ਜੀ ਕਹਿੰਦੇ ਜਦੋਂ ਸੱਚ ਸਮਝ ਆ ਜਾਏ ਨਾ, ਵਿਕਾਰ ਜਿਹੜੇ ਲੇਖਾ ਮੰਗਦੇ ਰਹਿੰਦੇ ਨੇ, ਹਰ ਵੇਲੇ ਰੋਜ਼ ਤੰਗ ਕਰਦੇ ਨੇ, ਤਾਂ ਇਨਸਾਨ ਦੇ ਕਾਗਜ਼ ਫਟ ਗਏ, ਮੀਨਸ ਇਹ ਲੇਖਾ ਜੋਖਾ ਖਤਮ ਹੋ ਗਿਆ। ਚਿੱਤਰਗੁਪਤ ਕਾ ਕਾਗਦ ਫਾਰਿਆ, ਜਮਦੂਤਾਂ ਕਛੂ ਨਾ ਚੱਲੀ। ਜਮਦੂਤ ਕਿਹੜੇ ਨੇ? ਜੀਂਦੇ ਜੀ ਅੱਜ ਵਿਕਾਰ। ਹੁਣ ਗੁਰੂ ਪਾਤਸ਼ਾਹ ਕਹਿੰਦੇ ਜਿਸ ਜਨ ਕੈ ਪ੍ਰਭ ਦਰਸ਼ ਪਿਆਸਾ, ਜਿਸ ਮਨੁੱਖ ਨੂੰ ਦਰਸ਼ ਪਿਆਸਾ ਮੀਨਸ ਸੱਚ ਦੀ ਵਿਚਾਰ ਦੀ ਲਿੱਲ ਲੱਗ ਜਾਂਦੀ ਹੈ ਨਾ, ਜਿਸ ਜਨ ਕੈ ਪ੍ਰਭ ਦਰਸ਼ ਪਿਆਸਾ ਤਿਸ ਕੀ ਕਟੀਐ ਜਮ ਕੀ ਫਾਸਾ। ਉਹਦੀ ਅਜੇਵਰੀ ਕੱਟੀ ਗਈ, ਉਹਦੀ ਫਾਹੀ ਕੱਟੀ ਗਈ। ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਆਓ ਹੁਣ ਅੱਗੇ ਚੱਲੀਏ। ਕਹਿੰਦੇ ਨੇ ਤਰਨਾਪੋ ਇਉਂ ਹੀ ਗਇਓ ਲਿਓ ਜ਼ਰਾ ਤਨ ਜੀਤ। ਜੱਜੇ ਨੂੰ ਪੈਰੀ ਬਿੰਦੀ ਲਾ ਕੇ ਉਚਾਰਨ ਕਰਾਂਗੇ। ਜ਼ਰਾ ਹੁੰਦਾ ਬੁਢੇਪਾ, ਬਾਡੀ ਨੂੰ ਬੁਢੇਪਾ ਤੰਗ ਕਰ ਰਿਹਾ। ਤਰਨਾਪੋ ਇਉਂ ਹੀ ਗਇਓ ਲਿਓ ਜ਼ਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਤੇਰੀ ਉਮਰ ਬੀਤ ਰਹੀ ਹੈ, ਜ਼ਾਇਆ ਜਾ ਰਹੀ ਹੈ। ਬੀਤ ਜਾਹਿ ਬੀਤ ਜਾਹਿ ਜਨਮ ਅਕਾਜ ਰੇ। ਉੱਥੇ ਕਹਿੰਦੇ ਨੇ ਜਨਮ ਅਕਾਰਤ ਕੀਨ, ਨਿਕੰਮੇ ਕੰਮਾਂ 'ਚ ਤੇਰਾ ਜੀਵਨ ਜ਼ਾਇਆ ਜਾ ਰਿਹਾ ਹੈ। It is up to you, ਤੂੰ ਕਿਤਨੀ ਵੈਲਿਊ ਲਗਾਉਂਦਾ ਆਪਣੇ ਜੀਵਨ ਦੀ ਕਿ ਮੈਂ ਕੀ ਬਣਨਾ ਹੈ। ਫੋਰ ਐਗਜ਼ਾਮਪਲ, ਇੱਕ EMPLOYEE ਹੈ, EMPLOYEE ਨੂੰ ਤਨਖਾਹ ਮਿਲਦੀ ਹੈ 20,000 ਰੁਪਇਆ, ਪਰ ਉਹ ਕੰਮ ਕਰਦਾ 10,000 ਰੁਪਏ ਦਾ, ਮਾਲਕ ਦੇਖ ਨਹੀਂ ਰਿਹਾ। ਲੇਕਿਨ ਜਿਹੜਾ EMPLOYEE sincere ਹੋਏਗਾ ਨਾ, ਉਹ ਕਹੇਗਾ ਮਿਲਦੀ ਭਾਵੇਂ ਮੈਨੂੰ 20,000 ਹੈ, but I am not worth 20,000, I am worth more than this. ਮੇਰੇ ਕੋਲ ਅਕਲ ਇਸ ਤੋਂ ਜ਼ਿਆਦਾ ਹੈ, ਮੇਰੇ ਕੋਲ ਕੈਪੇਬਿਲਿਟੀ ਇਸ ਤੋਂ ਜ਼ਿਆਦਾ, ਕ੍ਰੈਡੀਬਿਲਿਟੀ ਇਸ ਤੋਂ ਜ਼ਿਆਦਾ, ਮੈਂ ਇਸ ਤੋਂ ਜ਼ਿਆਦਾ ਕੰਮ ਕਰ ਸਕਣਾ, ਮੈਂ ਆਪਣੀ ਵੈਲਿਊ 20,000 ਨਹੀਂ ਲਾਉਂਦਾ। ਇਸ ਤਰ੍ਹਾਂ ਹੀ ਅਸੀਂ ਆਪਣੇ ਤੇ ਲਾਵਾਂਗੇ ਕਿ ਕੀ ਮੇਰੀ ਵੈਲਿਊ ਇਹੀ ਹੋਇਆ ਕਿ ਮੈਂ ਨਿਕੰਮੇ ਬਿਖਿਅਨ ਸੇ ਨਾਲ ਰਚਿਆ ਰਵਾਂ, ਜਨਮ ਅਕਾਰਤ ਨਹੀਂ। ਮੇਰੀ ਵੈਲਿਊ ਇਹ ਹੈ ਕਿ ਮੈਨੂੰ ਮਾਨਸ ਜਨਮ ਦੁਰਲੰਭ ਹੈ, ਇਹ ਬਾਰ-ਬਾਰ ਨਹੀਂ ਹੁੰਦਾ, ਮੈਂ ਇਹਦੀ ਵੈਲਿਊ ਇਹਨਾਂ ਕੰਮਾਂ 'ਚ ਨਹੀਂ ਲਗਾਣੀ। ਤੁਸੀਂ ਕਦੇ ਵੀ ਖੋਜ ਕੇ ਵੇਖਣਾ, ਕਿਸੇ ਵੀ ਪਿਤਾ ਨੂੰ, 70 ਸਾਲ ਦੇ ਪਿਤਾ ਨੂੰ ਪੁੱਛ ਲਓ, ਤੁਸੀਂ ਇਹ ਕੰਮ ਇਤਨਾ ਕਿਉਂ ਕਰ ਰਹੇ ਹੋ? ਇਹ ਮੈਂ ਸੋਚ ਰਿਹਾ ਮੁੰਡਾ ਵੱਡਾ ਹੋ ਗਿਆ, ਬਸ ਉਹਨੂੰ ਪੈਰਾਂ ਤੇ ਖੜਾ ਕਰ, ਪੈਰਾਂ ਤੇ ਖੜਾ ਕਰਨਾ, ਫਿਰ ਆਰਾਮ ਹੋ ਜਾਏਗਾ, ਫਿਰ ਸੌਖੀ ਮੌਤ ਮਰ ਸਕਾਂਗੇ। 70 ਸਾਲ ਵਾਲਾ ਪਿਤਾ। ਔਰ ਜਦੋਂ ਉਹਦਾ ਪੁੱਤਰ ਜਦੋਂ ਵੱਡਾ ਹੁੰਦਾ ਹੈ, ਉਹ ਪੁੱਤਰ ਜਦੋਂ 70 ਜਾਂ 80 90 ਸਾਲ ਦਾ ਹੋ ਜਾਂਦਾ, ਉਹਨੂੰ ਪੁੱਛੋ ਕਿ ਇਹ ਬਸ ਕਾਕਾ ਥੋੜਾ ਵੱਡਾ ਹੋ ਜਾਏ, ਪੈਰਾਂ ਤੇ ਖੜਾ ਹੋ ਜਾਏ। ਤਾਂ ਤੁਸੀਂ ਕਦੇ ਸ਼੍ਰੰਖਲਾ ਨੋਟ ਕਰਨਾ, ਦਾਦਾ, ਪੁੱਤਰ, ਪੋਤਰਾ, ਇਹ ਸਾਰੇ ਸਾਰੀ ਉਮਰ ਇਸੇ ਕੰਮ ਹੀ ਲੱਗੇ ਰਹਿੰਦੇ ਨੇ ਕਿ ਖੜਾ ਹੋ ਜਾਏ। That means they think ਮੇਰੀ ਸਿਰਫ ਜੀਵਨ ਵਿੱਚ ਇਤਨਾ ਹੀ ਫਰਜ਼ ਹੈ, ਕਾਕੇ ਨੂੰ ਖੜਾ ਕਰ ਜਾਈਏ। ਆਪਣੀ ਵੈਲਿਊ ਲਾਣੀ ਹੈ, ਇਸ ਤੋਂ ਇਲਾਵਾ ਵੀ ਹੋਰ ਕੰਮ ਨੇ, ਔਰ ਵੀ ਗਮ ਹੈ ਜ਼ਮਾਨੇ ਮੇਂ, ਹੋਰ ਵੀ ਕੰਮ ਹੈ ਨਾ। ਹੁਣ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਇਹਨਾਂ ਤਿੰਨਾਂ ਸ਼ਲੋਕਾਂ ਨੂੰ ਇਕੱਠਿਆਂ ਪੜ੍ਹ ਲੈਂਦੇ ਆ। ਤਰਨਾਪੋ ਇਉਂ ਹੀ ਗਇਓ ਲਿਓ ਜ਼ਰਾ ਤਨ ਜੀਤ। ਤਰਨਾਪੋ ਤਰੁਣ ਅਵਸਥਾ, ਤਰੁਣ ਜਵਾਨੀ ਨੂੰ ਕਹਿੰਦੇ ਨੇ, ਜਵਾਨੀ ਤੇਰੀ ਐਵੇਂ ਗਈ।
ਇਉਂ ਹੀ, ਐਸੇ ਹੀ ਬੇਕਾਰ ਦੇ ਕੰਮਾਂ 'ਚ ਹੀ। ਲਿਓ ਜ਼ਰਾ ਤਨ ਜੀਤ, ਬੁਢਾਪੇ ਨੇ ਤੈਨੂੰ ਘੇਰ ਲਿਆ। ਇਹਦਾ ਮਤਲਬ ਇਹ ਸ਼ਬਦ ਜਵਾਨਾਂ ਵਾਸਤੇ ਨਹੀਂ ਹੈ, ਇਹਦਾ ਮਤਲਬ ਇਹ ਸ਼ਬਦ ਛੋਟਿਆਂ ਵਾਸਤੇ ਨਹੀਂ ਹੈ। ਤੇ ਜਿਨ੍ਹਾਂ ਨੂੰ ਬੁਢਾਪੇ ਨੇ ਆਲਰੇਡੀ ਘੇਰ ਲਿਆ, ਉਹਨਾਂ ਨੂੰ ਜਵਾਨੀ ਦਾ ਟੌਂਟ ਮਾਰਨ ਦੀ ਲੋੜ ਹੀ ਨਹੀਂ ਹੈ, ਕਿਉਂਕਿ ਉਹ ਤੇ ਵਿਚਾਰੇ ਬੁੱਢੇ ਹੀ ਨੇ ਵੈਸੇ ਹੀ, ਹੁਣ ਤੇ ਜਵਾਨੀ ਆਣੀ ਨਹੀਂ। ਇਹ ਸ਼ਬਦ ਸਾਰਿਆਂ ਵਾਸਤੇ ਹੈ। ਸਾਰਿਆਂ ਵਾਸਤੇ ਸਮਝਣ ਵਾਸਤੇ ਸਾਨੂੰ ਮਿਹਨਤ ਕਰਨੀ ਪਏਗੀ। ਹੁਣ ਆਓ ਸਮਝਦੇ ਹਾਂ ਕਿ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਕਹੋ ਨਾਨਕ ਭਜ ਹਰਿ ਮਨਾ ਔਧ ਜਾਤ ਹੈ ਬੀਤ, ਬਿਰਧ ਭਇਓ, ਬੁੱਢਾ ਹੋ ਗਿਆ, ਸੂਝੇ ਨਹੀਂ, ਕਾਲ ਤੋ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਹੁਣ ਇਸ ਤੋਂ ਅੱਗੇ ਅਸੀਂ ਵਧਣ ਤੋਂ ਪਹਿਲਾਂ, ਬਜਾਏ ਇਸ ਦੇ ਕਿ ਅਸੀਂ ਧਨ ਦਾਰਾ ਸੰਪਤ ਸਗਲ ਸਮਝੀਏ, ਹੁਣ ਪਹਿਲਾਂ ਅਸੀਂ ਸਮਝ ਲਈਏ ਅਸੀਂ ਜਵਾਨ ਆ ਕਿ ਬੁੱਢੇ ਆ। ਸ਼ਕਲ ਦੇਖ ਕੇ ਕੋਈ ਕਿਸੇ ਨੂੰ ਕਹਿ ਸਕਦਾ ਕਿ ਇਹ ਜਵਾਨ ਹੈ, ਇਹ ਸਵੀਟ 16 ਹੈ। ਸ਼ਕਲ ਦੇਖ ਕੇ, ਮੁੰਦ ਜੋਬਨ ਬਾਲੀ ਦੇ ਐਟਰੀਬਿਊਟਸ ਦੇਖ ਕੇ, ਉਹਦੀ ਜਵਾਨੀ ਦੀ ਚੜ੍ਹਤ ਵੇਖ ਕੇ, ਉਹਦੇ ਉੱਚੇ ਕੱਦ ਕਾਠ ਨੂੰ, ਉਹਦੀ ਚੌੜੀ ਛਾਤੀ ਨੂੰ, ਉਹਦੇ ਫੇਸ ਐਕਸਪ੍ਰੈਸ਼ਨਸ ਨੂੰ ਦੇਖ ਕੇ, ਉਹਦੇ ਡੋਲੇ ਦੇਖ ਕੇ ਕੋਈ ਕਹਿ ਸਕਦਾ ਹੈ ਜਵਾਨ ਹੈ। ਅੱਜ ਅਸੀਂ ਉਸ ਜਿਮਸ ਵਾਲੀ ਬਣਾਈ ਹੋਈ ਜਵਾਨੀ ਤੋਂ ਇਲਾਵਾ ਨੋਟ ਕਰਨਾ ਹੈ, ਮੇਰੀ ਉਮਰ ਜੋ ਮਰਜ਼ੀ ਹੈ, ਭਾਵੇਂ ਮੈਂ ਸਵੀਟ 16 ਹਾਂ ਤੇ ਭਾਵੇਂ ਮੈਂ 74 ਸਾਲ ਦਾ, ਹੁਣ ਮੈਂ ਆਪਣੇ ਆਪ ਨਾਲ ਰਿਲੇਟ ਕਰਕੇ ਅੱਜ ਸਮਝਣਾ ਹੈ ਕਿ ਮੈਂ ਜਵਾਨ ਆ ਕਿ ਬੁੱਢਾ। ਜਦੋਂ ਇਹ ਸਮਝ ਆਏਗੀ, ਸਾਡਾ ਜੀਵਨ ਅੱਗੇ ਟੁਰੇਗਾ। ਤਰਨਾਪੋ ਇਉਂ ਹੀ ਗਿਆ, ਲਿਓ ਜਰਾ ਤਨ ਜੀਤ। ਤਰਨਾਪੋ ਜਵਾਨੀ, ਬਿਰਧ ਪਿਆ ਬੁੱਢਾ ਅਤੇ ਬੱਚਾ, ਇਹਨਾਂ ਸਾਰੀਆਂ ਗੱਲਾਂ ਦੇ ਵਿਚਕਾਰ ਸਾਨੂੰ ਗੁਰਬਾਣੀ ਜਦੋਂ ਖੋਜ ਕੇ ਪੜ੍ਹਾਂਗੇ ਤਾਂ ਪਤਾ ਲੱਗੇਗਾ ਕਿ ਗੁਰਬਾਣੀ ਸਰੀਰਕ ਜੀਵਨ ਦੀ ਉਮਰ ਨੂੰ ਨਹੀਂ ਮੰਨਦੀ। ਗੁਰਬਾਣੀ ਇਨਸਾਨ ਨੂੰ ਇਨਸਾਨ ਸਮਝਦੀ ਹੈ। ਫਰੀਦ ਜੀ ਜੇ ਇਸ ਨੂੰ ਕਹਿੰਦੇ ਨੇ ਕਿ ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੇ ਨਾ ਕੋਏ, ਤਾਂ ਗੁਰੂ ਨਾਨਕ ਪਾਤਸ਼ਾਹ ਫਰੀਦ ਜੀ ਦੇ ਸ਼ਲੋਕਾਂ ਦੇ ਹੇਠਾਂ ਹੀ ਲਿਖ ਦਿੰਦੇ ਨੇ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਧਰੇ। ਜੇਕਰ ਰੱਬ ਜੀ ਨੂੰ ਚਿੱਤ ਵਿੱਚ ਰੱਖਦਾ ਹੈ ਤਾਂ ਬੁੱਢਾ ਵੀ ਨੌਜਵਾਨ ਵੀ ਬਾਲਕ ਬਿਰਧ ਨਾ ਜਾਣੀਏ ਨਿਹਚਲ ਤਿਸ ਦਰਬਾਰ। ਗੁਰਬਾਣੀ ਕੋਈ ਉਮਰ ਨਹੀਂ ਮੰਨਦੀ। ਇਹ ਅਸੀਂ ਖੋਜਾਂਗੇ ਤਾਂ ਪਤਾ ਲੱਗੇਗਾ। ਜਦੋਂ ਗੁਰੂ ਪਾਤਸ਼ਾਹ ਕਹਿੰਦੇ ਨੇ ਹਰ ਜਪਦਿਆਂ ਖਿਨ ਢਿੱਲ ਨਾ ਕੀਜੀਏ ਮੇਰੀ ਜਿੰਦੜੀ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਜਵਾਨ ਨੂੰ ਵੀ ਕਹਿ ਰਹੇ ਨੇ, ਬੱਚੇ ਨੂੰ ਵੀ ਕਹਿ ਰਹੇ ਨੇ, ਬੁੱਢੇ ਨੂੰ ਵੀ ਕਹਿ ਰਹੇ ਨੇ, ਸੱਚ ਨਾਲ ਜੁੜ ਜਾ, ਇੱਕ ਸਕਿੰਟ ਦੀ ਦੇਰੀ ਨਾ ਕਰ।
सिर्फ जीवन साथी ऐप पे है फ्री चैट।
मतलब अब बिना सब्सक्रिप्शन लिए आप अपने मैचेस से फ्री चैट करिए।
तो आज ही डाउनलोड करो जीवन साथी।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਦੀ ਪ੍ਰੇਰਣਾ ਸਦਕਾ ਬਾਬਾ ਅਨਹਦ ਰਾਜ ਸਿੰਘ ਜੀ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸਾਲਾਨਾ ਮਹਾਨ ਗੁਰਮਤਿ ਸਮਾਗਮ 21 ਨਵੰਬਰ ਦਿਨ ਸ਼ੁੱਕਰਵਾਰ ਗੁਰਦੁਆਰਾ ਨਾਨਕਸਰ ਸਾਹਿਬ, ਸਮਰਾਲਾ ਚੌਕ, ਲੁਧਿਆਣਾ ਵਿਖੇ ਬੜੀ ਸ਼ਰਧਾ ਸਹਿਤ ਕਰਵਾਇਆ ਜਾ ਰਿਹਾ ਹੈ। ਇਸ ਸਮਾਗਮ ਵਿੱਚ ਪੰਥ ਪ੍ਰਸਿੱਧ ਸ਼ਖਸੀਅਤਾਂ, ਕਥਾਵਾਚਕ ਤੇ ਕੀਰਤਨੀ ਜਥੇ ਗੁਰਬਾਣੀ ਕੀਰਤਨ ਤੇ ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ। ਆਪ ਜੀ ਇਸ ਸਮਾਗਮ ਨੂੰ ਵੇਖ ਸਕਦੇ ਹੋ ਖਾਸ ਪ੍ਰਸਾਰਣ ਰਾਹੀਂ 21 ਨਵੰਬਰ ਦਿਨ ਸ਼ੁੱਕਰਵਾਰ ਰਾਤ 8 ਵਜੇ ਤੋਂ PTC Simran ਤੇ।